ਹਾਂਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਚੱਲੇ ਹੁਣ ਚੀਨੀ ਘਾਟੀ। ਔਰ ਚੀਨੀ ਘਾਟੀ ਪਤਾ ਮੇਰੇ ਖਿਆਲ ਬਹੁਤ ਘੱਟ ਬੰਦਿਆਂ ਨੂੰ ਪਤਾ ਹੋਣਾ ਵੀ ਚੀਨੀ ਘਾਟੀ ਕਿੱਥੇ ਆ, ਕਿਹੜੇ ਏਰੀਏ 'ਚ ਆ ਤੇ ਕਿਹੋ ਜਿਹਾ ਰੋਡ ਆ, ਆਫ ਰੋਡਿੰਗ ਆ ਸਾਰੀ। ਬਾਕੀ ਜਾ ਕੇ ਦਿਖਾਉਂਦੇ ਆ ਤੁਹਾਨੂੰ, ਸਾਰਾ ਪਹਾੜੀ ਰਸਤਾ ਆ ਤੇ ਪੱਕਾ ਥੋੜਾ ਹੀ ਆ, ਅੱਗੇ ਸਾਰਾ ਕੱਚਾ ਹੀ ਆ, ਖੱਡ ਵਿੱਚ ਜਾ ਹੋਣਾ ਆ, ਜੰਗਲ ਆ ਬਹੁਤ ਗਹਿਰਾ, ਬਹੁਤ ਸੰਘਣਾ, ਸੌਰੀ ਗਹਿਰਾ ਨਹੀਂ ਹੁੰਦਾ, ਸੰਘਣਾ ਜੰਗਲ ਆ। ਤੇ ਦੇਖੀ ਜਾਓ ਅੱਗੇ ਅੱਗੇ ਕੀ ਕੀ ਬਣਦਾ ਆ। ਖੱਡਾਂ ਸ਼ੁਰੂ ਹੋ ਗਈਆਂ ਆ ਤੇ ਰਸਤਾ ਸੁੰਨਸਾਨ ਵਾਲਾ, ਸੁੰਨਸਾਨ ਰਸਤਾ ਆ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਤੇ ਬਸ ਅਸੀਂ ਆ ਤੇ ਸਾਡੀ ਗੱਡੀ ਆ। ਤੇ ਆਫਟਰ ਆਲ ਆਪਾਂ ਚੀਨੀ ਘਾਟੀ ਦੇ ਲਾਗੇ ਪਹੁੰਚ ਚੱਲੇ ਆ। ਤੇ ਇੱਥੋਂ ਪੱਕੀ ਤੋਂ ਇੱਥੇ ਲਿਖਿਆ ਹੈ ਡੇਰਾ ਸਾਈਂ ਗੁਲਾਬ ਸ਼ਾਹ ਜੀ ਤੇ ਧੰਨ ਧੰਨ ਬਾਬਾ ਦਿਆਲ ਦਾਸ ਜੀ ਦੀ ਧਰਮਸ਼ਾਲਾ ਵੀ ਇੱਧਰ ਆ, ਉਹਨੂੰ ਮੈਲੀ ਪੈਂਦਾ ਹੈ, ਮੈਲੀ ਦੇ ਵਿੱਚ ਆ, ਡਿਸਟ੍ਰਿਕਟ ਹੁਸ਼ਿਆਰਪੁਰ ਆ। ਤੇ ਇੱਥੋਂ ਸ਼ੁਰੂ ਹੋ ਜਾਂਦਾ ਇਹ ਸਾਰਾ ਹੀ ਕੱਚਾ ਆ, ਵਿੱਚੇ ਹੀ ਚੋ ਆ, ਵਿੱਚੇ ਹੀ ਜੰਗਲ ਆ, ਵਿੱਚੇ ਹੀ ਜਾ ਕੇ ਦੇਖਦੇ ਆ, ਪੂਰਾ ਆਫ ਰੋਡਿੰਗ ਮਜ਼ਾ ਆਉਣ ਵਾਲਾ ਆ ਫੁੱਲ। ਤੇ ਇਸ ਤੋਂ ਅੱਗੇ ਫਿਰ ਇਸ ਸਾਈਡ ਆ ਜਾਂਦਾ ਆ ਡੇਰਾ, ਉੱਥੇ ਵੀ ਜਾਵਾਂਗੇ ਜੇ ਸਾਨੂੰ ਵੀਡੀਓ ਬਣਾਉਣ ਦੇ ਦਿੱਤੀ ਤੇ ਉੱਥੇ ਵੀ ਸ਼ੂਟ ਕਰਕੇ ਆਵਾਂਗੇ। ਤੇ ਆਜੋ ਫਿਰ ਚੱਲਦੇ ਆ ਆਫ ਰੋਡਿੰਗ ਤੇ, ਤੇ ਉੱਥੇ ਗੁਰਦੁਆਰਾ ਸਾਹਿਬ ਵੀ ਹੈਗਾ ਆ, ਬਾਕੀ ਜਾ ਕੇ ਦੇਖਦੇ ਆ ਉੱਥੇ। ਤੇ ਆਜੋ ਚੱਲਦੇ ਆ ਫਿਰ। ਤੇ ਦਰਬਾਰ ਦੋ ਗੁੱਤਾਂ ਵਾਲੀ ਸਰਕਾਰ ਉਹ ਵੀ ਇੱਧਰ ਆ, ਤੇ ਬਾਕੀ ਦੇਖਦੇ ਆ ਉੱਧਰ ਜਾ ਕੇ। ਲਓ ਜੀ, ਆਫ ਰੋਡਿੰਗ ਹੋ ਗਈ ਸਟਾਰਟ। ਲਓ, ਇੱਥੇ ਤੱਕ ਹੀ ਰੋਡ ਸੀ, ਅੱਗੇ ਸਾਰਾ ਹੀ ਕੱਚਾ ਆ, ਵੈਸੇ ਲੀਹ ਬਣੀ ਹੋਈ ਆ, ਅੱਗੇ ਜਾ ਕੇ ਦੇਖਦੇ ਆ। ਇੱਥੇ ਇੱਕ ਕਿਲਾ ਵੀ ਦੇਖਿਆ ਸੀਗਾ ਮੈਂ ਪਹਾੜ ਦੇ ਉੱਤੇ, ਮਾੜਾ ਜਿਹਾ ਯਾਦ ਆ ਮੈਨੂੰ, ਦੇਖਦੇ ਆ। ਤੇ ਵਿਊ ਦੱਸੋ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ। ਆਫ ਰੋਡਿੰਗ ਦੇ ਪ੍ਰੇਮੀ ਆ ਸਕਦੇ ਆ। ਆਹ ਤੇ ਮੈਨੂੰ ਪਤਾ ਲੱਗਾ ਹੈ ਵੀ ਜਾਨਵਰ ਵੀ ਇੱਧਰ ਹੈਗੇ ਆ, ਤੇ ਬੀ ਕੇਅਰਫੁਲ, ਇਕੱਲੇ ਨਾ ਆਓ, ਗਰੁੱਪ 'ਚ ਆਓ। ਤੇ ਅੱਗੇ ਆਹ ਜੰਗਲ ਬੜਾ ਸੰਘਣਾ ਜਿਹਾ ਸਟਾਰਟ ਹੋ ਗਿਆ ਆ, ਚੋ ਆਪਾਂ ਪਾਰ ਕਰ ਲਿਆ, ਬਸ ਹੁਣ ਸਾਰੀ ਪਹਾੜੀ ਆ ਤੇ ਬਣ ਆ ਔਰ ਕੱਚੀਆਂ ਲੀਹਾਂ ਆ। ਤੇ ਐਡਵੈਂਚਰ ਪ੍ਰੇਮੀਆਂ ਲਈ ਬਹੁਤ ਹੀ ਵਧੀਆ ਜਗ੍ਹਾ ਆ। ਬਾਰ-ਬਾਰ ਇੱਕੋ ਹੀ ਗੱਲ ਦੁਬਾਰਾ ਦੁਬਾਰਾ, ਕਿਉਂਕਿ ਲਾਗੇ ਇੱਥੇ ਆਫ ਰੋਡਿੰਗ ਲਈ ਇੰਨੀ ਵਧੀਆ ਜਗ੍ਹਾ ਹੈ ਨਹੀਂ ਜਿੰਨੀ ਮੈਨੂੰ ਆਹ ਵਧੀਆ ਲੱਗਦੀ ਆ ਚੀਨੀ ਘਾਟੀ ਵਾਲੀ, ਰਾਈਟ।
ਤੇ ਪ੍ਰੀ ਵੈਡਿੰਗ ਵਾਲੇ ਵੀ ਇੱਧਰ ਆ ਸਕਦੇ ਆ, ਕਿਉਂਕਿ ਲੋਕੇਸ਼ਨਾਂ ਬਹੁਤ ਅੱਛੀਆਂ ਅੱਛੀਆਂ ਆ। ਆਮ ਜਨਤਾ ਨੂੰ ਪਤਾ ਨਹੀਂ ਇਸ ਲੋਕੇਸ਼ਨ ਬਾਰੇ, ਯਾਨੀ ਆਮ ਪਬਲਿਕ ਨੂੰ ਨਹੀਂ ਪਤਾ। ਤੇ ਅੱਗੇ ਫਿਰ ਖੱਡ ਆ ਗਈ ਆ ਡੂੰਘੀ। ਤੇ ਜਦੋਂ ਬਰਸਾਤਾਂ ਦੇ ਦਿਨ ਹੁੰਦੇ ਆ, ਉਦੋਂ ਆਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਆ ਸਾਰੀਆਂ ਭਰੀਆਂ ਹੁੰਦੀਆਂ ਖੱਡਾਂ, ਪਾਣੀ ਬਹੁਤ ਜ਼ਿਆਦਾ ਆਇਆ ਹੁੰਦਾ ਤੇ ਪਾਣੀ ਦੇ ਵਿੱਚ ਦੀ ਗੱਡੀ ਕੱਢਣੀ ਪੈਂਦੀ ਆ, ਤੇ ਕਿਸੇ ਵੇਲੇ ਗੱਡੀ ਖੁੱਭ ਵੀ ਜਾਂਦੀ ਆ। ਤੇ ਜਦੋਂ ਗੱਡੀ ਖੁੱਭ ਜਾਂਦੀ ਆ, ਪੂਰੀ ਪੂਰੀ ਦਿਹਾੜੀ ਜਾਂ ਦੋ ਦੋ ਦਿਨ ਵੀ ਇੱਧਰ ਰੁਕਣਾ ਪੈ ਜਾਂਦਾ, ਵੀ ਕੋਈ ਟਰੈਕਟਰ ਲੈ ਕੇ ਆਉਣਾ ਪੈਂਦਾ ਦੂਰੋਂ ਤੇ ਫਿਰ ਆ ਕੇ ਹੀ ਗੱਡੀ ਨਿਕਲਦੀ ਆ, ਰਾਈਟ। ਆ ਦੇਖ ਲਓ ਹੁਣ ਤੁਸੀਂ, ਆਪਾਂ ਚੋਅ ਦੇ ਵਿੱਚ ਦੀ ਜਾ ਰਹੇ ਆ ਨਾ, ਰੇਤਾ ਦੇ ਵਿੱਚ ਦੀ ਪੂਰਾ, ਕੋਈ ਪਤਾ ਨਹੀਂ ਲੱਗਦਾ ਲੀਹ ਕਿੰਦੀ ਆ। ਤਿੰਨ ਤਿੰਨ ਚਾਰ ਚਾਰ ਲੀਹਾਂ ਆ, ਤੇ ਜ਼ਿਆਦਾ ਕੋਈ ਆਉਂਦਾ ਵੀ ਨਹੀਂ ਇੱਧਰ ਨੂੰ, ਬਹੁਤ ਘੱਟ ਆ। ਜਿਨ੍ਹਾਂ ਨੂੰ ਪਤਾ ਆ ਉਹੋ ਹੀ ਸੰਗਤ ਦਰਸ਼ਨ ਕਰਨ ਜਾਂਦੀ ਆ ਗੁਰਦੁਆਰਾ ਸਾਹਿਬ ਦੇ। ਤੇ ਰਾਹ ਵਿੱਚ ਇਹ ਆ ਜਾਂਦਾ ਹੈ ਜੀ ਧੰਨ ਧੰਨ ਬਾਬਾ ਦੋ ਗੁੱਤਾਂ ਵਾਲੀ ਸਰਕਾਰ ਦਾ ਮੈਲੀ ਡੈਮ ਲਿਖਿਆ ਆ ਗੇਟ ਦੇ ਉੱਤੇ। ਤੇ ਇਹ ਰਾਹ ਵਿੱਚ ਆ ਰਾਈਟ ਹੈਂਡ ਆਉਂਦਾ ਲੀਹ ਦੇ ਵਿੱਚ ਜਾਂਦੇ ਜਾਂਦੇ। ਤੇ ਅੱਗੇ ਚੱਲਦੇ ਆ ਆਪਾਂ ਚੀਨੀ ਘਾਟੀ ਵੱਲ ਨੂੰ। ਤੇ ਜਿੱਦਾਂ ਤੁਸੀਂ ਡਿਸਕਵਰੀ 'ਚ ਦੇਖਦੇ ਹੁੰਦੇ ਆ, ਜਿਹੜਾ ਉਹ ਕੀ ਨਾਂ ਆ ਉਹਦਾ ਸ਼ੋਅ ਦਾ,
Man versus Wild.
Man world versus wild, ਤੇ ਸੇਮ ਉਹੋ ਜਿਹੀ ਲੋਕੇਸ਼ਨ ਹੈ ਜਿੱਦਾਂ ਅਫਰੀਕਾ ਦੇ ਜੰਗਲ ਹੁੰਦੇ ਆ ਸੁੱਕੇ ਸੁੱਕੇ ਜਿਹੇ, ਤੇ ਪਰ ਇੱਥੇ ਗਿੱਲੇ ਆ, ਪਾਣੀ ਵੀ ਆ, ਤੇ ਲੋਕੇਸ਼ਨ ਅੱਛੀ ਆ। ਹੁਣ ਇੱਥੇ ਆਪਾਂ ਸੌਰੀ ਦੇਖਿਆ ਇਦਾਂ ਭੁਲੇਖਾ ਪੈਂਦਾ ਆ। ਹੁਣ ਜਿੱਦਾਂ ਆਪਾਂ ਜਾਣਾ ਸੀ ਆ ਉੱਪਰਲੀ ਲੀਹ ਤੇ, ਤੇ ਆਪਾਂ ਥੱਲੇ ਵਾਲੀ ਲੀਹ ਤੇ ਬੈਕ ਚੱਲ ਗਏ ਨਾ।
Please select the park.
ਟਾਈਮ ਹੋ ਗਿਆ ਆਇਆਂ ਨੂੰ। ਬਾਕੀ ਟਰੈਕਟਰ ਇੱਧਰ ਆਉਂਦੇ ਆ ਰੇਤਾ ਲੈਣ ਵੀ, ਉਹ ਵੀ ਲੀਹਾਂ ਪਾੜ ਦਿੰਦੇ ਆ। ਤੇ ਫਿਰ ਭੁਲੇਖਾ ਪੈ ਗਿਆ, ਇਹ ਲੀਹ ਜ਼ਿਆਦਾ ਰੇਤਾ ਹੋਣ ਕਰਕੇ ਸਾਨੂੰ ਬੈਕ ਜਾਣਾ ਪੈ ਰਿਹਾ ਆ।
Please select the parking mode if.
ਲੀਹ ਥੱਲੇ ਵਾਲੀ ਸਹੀ ਸੀਗੀ, ਬਟ ਬਸ ਆਹ ਹੀ ਭੁਲੇਖਾ ਆ, ਜਦੋਂ ਆਪਾਂ ਚਿਰੀ ਆਉਂਦੇ ਆ ਨਾ ਤੇ ਆਹ ਥੋੜਾ ਭੁਲੇਖਾ ਪੈ ਜਾਂਦਾ ਆ। ਬਾਕੀ ਗੁੱਡ ਆ। ਓ ਵਾਹਿਗੁਰੂ। ਲਓ ਜੀ, ਮੇਨ ਹੈਗੀ ਆ ਲੀਹ ਆਹ। ਬਸ ਰਾਤ ਨੂੰ ਜਦੋਂ ਆਉਂਦੇ ਆ ਉਦੋਂ ਬਹੁਤ ਜ਼ਿਆਦਾ ਭੁਲੇਖਾ ਪੈਂਦਾ ਆ। ਤੇ ਬਸ ਗੱਡੀ ਥੋੜੀ ਖਿੱਚ ਕੇ ਰੱਖਣੀ ਆ ਜਿੱਥੇ ਕਿ ਤੁਹਾਨੂੰ ਲੱਗਦਾ ਹੈ ਵੀ ਥੋੜੀ ਤਿਲਕਣ ਬਾਜੀ ਆ ਜਾਂ ਦਲਦਲ ਟਾਈਪ ਜਿਹੀ ਹੈਗੀ ਆ ਨਾ। ਹਾਂ, ਲੋਕੇਸ਼ਨ ਦੱਸੋ ਕਿਹੋ ਜਿਹੀ ਲੱਗ ਰਹੀ ਆ। ਤੇ ਡਿਸਕ੍ਰਿਪਸ਼ਨ ਦੇ ਵਿੱਚ ਵੈਸੇ ਮੈਂ ਪ੍ਰੋਪਰ ਲੋਕੇਸ਼ਨ ਪਾ ਵੀ ਦਊਂਗਾ ਵੀ ਕਿੱਥੇ ਕੁ ਕਰਕੇ ਹੈਗੀ ਆ ਇਹ।
ਆਫਟਰ ਆਲ ਅਸੀਂ ਪਹੁੰਚਣ ਵਾਲੇ ਹੀ ਆ ਚੀਨੀ ਘਾਟੀ ਦੇ ਕੋਲ। ਮੈਨੂੰ ਤਾਂ ਲੱਗਦਾ ਆਹ ਹੀ ਲੱਗਦਾ ਚੀਨੀ ਘਾਟੀ ਆਹ ਹੀ ਆ। ਲਾਗੇ ਕਰਕੇ ਦੇਖ ਲੈਂਦੇ ਆ। ਇਹ ਹੈ, ਇਹੀ ਆ। ਅੱਛਾ, ਸਾਨੂੰ ਆਇਆਂ ਨੂੰ ਕਾਫੀ ਟਾਈਮ ਹੋ ਗਿਆ, ਬਟ ਹੁਣ ਕਾਫੀ ਕੁਝ ਚੇਂਜ ਆ ਨਾ। ਇਹੀ ਆ ਚੀਨੀ ਘਾਟੀ। ਬਾਈ ਮਿਸਟੇਕ ਆਪਾਂ ਪਹਿਲਾਂ ਕਿਸੇ ਦੇ ਡੇਰੇ 'ਚ ਵੜਨ ਲੱਗੇ ਸੀਗੇ ਤੇ ਉਹ ਵੀ ਕਿਸੇ ਦਾ ਡੇਰਾ ਆ ਵੈਸੇ। ਤੇ ਚੀਨੀ ਘਾਟੀ ਅੱਗੇ ਆ। ਵੈਸੇ ਸਾਰੀ ਨੂੰ ਚੀਨੀ ਘਾਟੀ ਕਹਿੰਦੇ ਆ, ਇਹਦੇ ਵਿੱਚ ਗੁਰਦੁਆਰਾ ਸਾਹਿਬ ਆ ਤੇ ਆਪਾਂ ਜਾ ਰਹੇ ਆ ਉੱਥੇ। ਇਹ ਬਸ ਇਹ ਚੀਨੀ ਘਾਟੀ ਸਟਾਰਟ ਹੈ, ਚੀਨੀ ਘਾਟੀ ਦੇ ਵਿੱਚੇ ਫਿਰ ਰਹੇ ਆ ਆਪਾਂ। ਤੇ ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਹਾਨੂੰ ਅੱਗੇ ਜਾ ਕੇ ਕਰਾਉਂਦੇ ਆ। ਉਸ ਤੋਂ ਪਹਿਲਾਂ ਭਰਪੂਰ ਐਡਵੈਂਚਰ, ਐਡਵੈਂਚਰ ਤੋਂ ਬਾਅਦ ਫਿਰ ਗੁਰੂ ਮਹਾਰਾਜ ਦੇ ਦਰਸ਼ਨ। ਤੇ ਕਾਫੀ ਟਾਈਮ ਹੋ ਗਿਆ ਆ ਚੱਲਦਿਆਂ ਨੂੰ, ਮੈਨੂੰ ਲੱਗਦਾ ਅੱਧਾ ਪੌਣਾ ਘੰਟਾ ਹੋ ਗਿਆ ਆ ਤੇ ਕਾਫੀ ਅਸੀਂ ਜੰਗਲ ਦੇ ਅੰਦਰ ਆ ਗਏ ਆ, ਪਰ ਹਜੇ ਤੱਕ ਸਾਨੂੰ ਉਹ ਲੱਭ ਨਹੀਂ ਰਿਹਾ ਜਿੱਥੇ ਆਪਾਂ ਜਾਣਾ ਆ। ਆਇਆਂ ਨੂੰ ਬਹੁਤ ਟਾਈਮ ਹੋ ਗਿਆ ਆ। ਮੈਨੂੰ ਲੱਗਦਾ ਅਸੀਂ ਰਸਤਾ ਨਾ ਕਿਤੇ ਭੁੱਲ ਗਏ ਹੋਈਏ, ਇਦਾਂ ਵੀ ਹੋ ਸਕਦਾ, ਕਿਉਂਕਿ ਦੋ ਤਿੰਨ ਲੀਹਾਂ ਹੋਰ ਵੀ ਪਾੜਦੀਆਂ ਸੀਗੀਆਂ। ਮਤਲਬ ਲੀਹਾਂ ਪਾਟਣ ਦਾ ਮਤਲਬ ਇਹ ਹੋਰ ਵੀ ਰਸਤੇ ਨਿਕਲਦੇ ਸੀਗੇ ਨਾ ਕੱਚੇ ਹੀ। ਤੇ ਬਟ ਲੱਗ ਤਾਂ ਰਿਹਾ ਆ ਵੀ ਆਪਾਂ ਸਹੀ ਆ, ਪਰ ਕਾਫੀ ਟਾਈਮ ਹੋ ਗਿਆ ਇਹ ਤੁਰੇ ਜਾ ਰਹੇ, ਤੁਰੇ ਜਾ ਰਹੇ, ਤੁਰੇ ਜਾ ਰਹੇ ਆ, ਪਰ ਕੋਈ ਲੋਕੇਸ਼ਨ ਤੇ ਪਹੁੰਚ ਨਹੀਂ ਰਹੇ। ਇੱਥੇ ਨੈਟਵਰਕ ਵੀ ਨਹੀਂ ਆ ਰਹੇ ਵੀ ਕਿਸੇ ਨੂੰ ਫੋਨ ਕਰਕੇ ਪਤਾ ਕਰ ਲਈਏ, ਤੇ ਥੋੜੀ ਕਨਫਿਊਜ਼ਨ ਆ, ਦੇਖਦੇ ਆ। ਤੇ ਘਟੇ ਤੇ ਉਹ ਇੱਕ ਬਿਲਡਿੰਗ ਦੂਰ ਦਿਸ ਰਹੀ ਆ, ਮੈਨੂੰ ਤਾਂ ਲੱਗਦਾ ਵੀ ਇਹੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈਗੀ ਆ। ਤੇ ਸਾਰਿਆਂ ਦੇ ਚਿਹਰੇ ਖਿਲ ਗਏ ਆ, ਪਿੱਛੇ ਕਿਤੇ ਨਾ ਕਿਤੇ ਸਾਰੇ ਘਾਬਰੇ ਪਏ ਸੀ, ਇਦਾਂ ਹੀ ਸੀ ਨਾ?
ਹਾਂਜੀ।
ਤੇ ਇੱਥੇ ਰੋਡ ਬੜਾ ਡਿਫਿਕਲਟ ਆ, ਤੇ ਚਲੋ ਦੇਖਦੇ ਆ। ਸੱਚ ਪਾਸ ਨਾਲੋਂ ਡਿਫਿਕਲਟ ਤਾਂ ਨਹੀਂ ਹੈਗਾ, ਪਰ ਹੈ ਉਦਾਂ ਉਦਾਂ ਦਾ ਹੀ ਆ। ਵਾਹਿਗੁਰੂ। ਤੇ ਲਓ ਜੀ, ਅਸੀਂ ਪਹੁੰਚ ਚੱਲੇ ਆ, ਪਹੁੰਚ ਗਏ ਆ ਚੀਨੀ ਘਾਟੀ ਮੇਨ ਜਿੱਥੇ ਆਪਾਂ ਆਉਣਾ ਸੀਗਾ। ਤੇ ਇੱਥੇ ਤੱਕ ਹੀ ਇਹ ਹੈਗਾ ਆ, ਲੀਹ ਬਣੀ ਹੋਈ ਆ ਜਿਹੜੀ ਕੱਚੀ ਆ, ਮਤਲਬ ਕਿ ਜਿੱਥੇ ਮੇਨ ਇੱਥੇ ਗੁਰਦੁਆਰਾ ਸਾਹਿਬ ਆ ਉੱਥੇ ਤੱਕ ਹੀ ਜਾਂਦੀ ਆ ਲੀਹ ਇਹ, ਉਸ ਤੋਂ ਅੱਗੇ ਨਹੀਂ ਹੈਗੀ। ਉਹ ਇੱਥੇ ਅੱਗੇ ਪਾਰਕਿੰਗ ਆ ਜਾਣੀ ਆ। ਤੇ ਦੇਖੋ ਕਿੱਥੇ ਕਿੱਥੇ ਸਾਧੂ ਸੰਤਾਂ ਨੇ, ਪੀਰਾਂ ਪੈਗੰਬਰਾਂ ਨੇ ਮਿਹਨਤਾਂ ਕੀਤੀਆਂ ਆ, ਭਗਤੀਆਂ ਕੀਤੀਆਂ ਆ, ਤੇ ਦੇਖੋ ਕਿੰਨਾ ਵਧੀਆ ਸਥਾਨ ਬਣਿਆ ਆ। ਤੇ ਆ ਗਏ ਅਸੀਂ ਆਪਣੀ ਮੰਜ਼ਿਲ ਦੇ ਉੱਤੇ।
ਤੇ ਸੰਗਤ ਜੀ, ਇਹ ਹੈ ਚੀਨੀ ਘਾਟੀ ਦਾ ਮੇਨ ਦਰਬਾਰ, ਮੇਨ ਗੇਟ। ਜਿੱਦਾਂ ਪਹਿਲਾਂ ਆਏ ਸੀ ਉਦੋਂ ਆ ਨਹੀਂ ਸੀ, ਆਹ ਕੰਮ ਹੁਣੇ ਸ਼ੁਰੂ ਹੋਇਆ ਆ। ਤੇ ਇਹ ਉੱਪਰ ਲਿਖਿਆ ਵੀ ਆ, ਉੱਪਰ ਥੋੜਾ ਮਿਟ ਗਿਆ ਆ, ਮੈਂ ਥੋੜਾ ਕਹੂੰਗਾ ਲੱਗ ਗਿਆ ਕੈਮਰਾਮੈਨ ਨੂੰ। ਚੀਨੀ ਘਾਟੀ ਮੇਨ ਜਿਹੜਾ ਚੀਨੀ ਘਾਟੀ ਇਹ ਆ, ਬਾਬਾ ਸ਼੍ਰੀ ਚੰਦ ਜੀ ਨੇ ਤਪ ਸਥਾਨ ਆ। ਬਾਕੀ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਤੇ ਸੰਗਤ ਜੀ, ਇੱਥੇ ਪਾਰਕਿੰਗ ਆ ਗੱਡੀਆਂ ਦੀ, ਇਹ ਲੰਗਰ ਹਾਲ ਬਣਿਆ ਆ ਤੇ ਇੱਧਰ ਰਸੋਈ ਘਰ ਆ, ਲੰਗਰ ਹਾਲ ਆ ਤੇ ਇੱਧਰ ਲੰਗਰ ਤਿਆਰ ਹੁੰਦਾ ਤੇ ਸਾਲਾਨਾ ਜੋੜ ਮੇਲਾ ਵੀ ਲੱਗਦਾ ਇੱਥੇ। ਤੇ ਇੱਧਰ ਲੰਗਰ ਬਣਾਇਆ ਜਾਂਦਾ ਤੇ ਲੰਗਰ ਹਾਲ ਆ, ਲੰਗਰ ਛਕਾਇਆ ਜਾਂਦਾ ਆ। ਤੇ ਹਰ ਸਾਲ ਗਿਆਰਾਂ ਮਾਰਚ ਨੂੰ ਮੇਲਾ ਲੱਗਦਾ ਹੈ ਬਹੁਤ ਭਾਰਾ। ਤੇ ਜਿੱਦਾਂ ਮੈਂ ਪੁੱਛਿਆ, ਇੱਥੇ ਸੰਗਤਾਂ ਆਈਆਂ ਸੀ ਦਰਸ਼ਨ ਕਰਨ, ਕੋਈ ਇੱਕ ਗੁਰਦੁਆਰਾ ਸਾਹਿਬ ਨਾ ਇੱਥੋਂ ਪੂਰੇ ਪਹਾੜ ਦੇ ਉੱਪਰ ਆ, ਤਪ ਸਥਾਨ ਬਣਿਆ ਆ, ਉੱਥੇ ਤਪੱਸਿਆ ਕੀਤੀ, ਤਪ ਕੀਤਾ ਆ ਤੇ ਇੱਥੇ ਵੀ ਨਾ। ਤੇ ਅੱਜ ਜਿੱਦਾਂ ਸੰਗਤ ਬਿਲਕੁਲ ਹੀ ਹੈ ਨਹੀਂਗੀ, ਜਿਹੜੇ ਸੇਵਾਦਾਰ ਆ ਉਹ ਵੀ ਐਤਵਾਰ ਦੇ ਐਤਵਾਰ ਆਉਂਦੇ ਆ। ਸਾਨੂੰ ਆਇਆਂ ਨੂੰ ਕਾਫੀ ਟਾਈਮ ਹੋ ਗਿਆ, ਜਦੋਂ ਦੀ ਅਸੀਂ ਗੱਲ ਕਰਦੇ ਯਾਨੀ ਪੰਜ ਸੱਤ ਸਾਲ ਪੁਰਾਣੀ ਗੱਲ ਆ, ਉਦੋਂ ਸ਼ਾਇਦ ਐਤਵਾਰ ਸੀ, ਕਹਿੰਦੇ ਵੀ ਐਤਵਾਰ ਹੁੰਦੇ ਆ ਇੱਥੇ। ਤੇ ਬਾਕੀ ਦੇਖਦੇ ਆ ਉੱਤੇ ਵੀ ਦਰਸ਼ਨ, ਉਹ ਸਾਹਮਣੇ ਨਿਸ਼ਾਨ ਸਾਹਿਬ ਦਿਸ ਰਿਹਾ ਆ, ਦੇਖਦਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕਾਫੀ ਉਚਾਈ ਤੇ ਆ ਗੁਰਦੁਆਰਾ ਸਾਹਿਬ ਉਹ। ਤੇ ਬਾਕੀ ਇੱਥੇ ਦਰਸ਼ਨ ਕਰਾਉਂਦੇ ਤੁਹਾਨੂੰ ਦੇ ਤਪ ਸਥਾਨ ਦੇ ਚੀਨੀ ਘਾਟੀ। ਇਹ ਧੰਨ ਧੰਨ ਬਾਬਾ ਦਿਆਲ ਸਿੰਘ ਜੀ ਦਾ। ਵਾਹਿਗੁਰੂ। ਇਹ ਬਾਬਾ ਜੀ ਦਾ ਧੂਣਾ ਆ ਤੇ ਧੂਣਾ ਥੱਲੇ ਵੀ ਲਾਇਆ ਆ ਆਪਣੇ, ਜਿੱਦਾਂ ਹੀ ਆਪਾਂ ਪੌੜੀਆਂ ਚੜ੍ਹਦੇ ਆ ਨਾ, ਉਹ ਪਹਾੜ ਦੇ ਉੱਪਰ ਨਾ, ਉਹ ਦੇਖਿਓ, ਉਹ ਗੁਰਦੁਆਰਾ ਸਾਹਿਬ। ਇੱਥੇ ਥੱਲੇ ਵੀ ਧੂਣਾ ਲਾਇਆ ਆ ਬਾਬਾ ਜੀ ਦਾ। ਤੇ ਇੱਥੇ ਦੇ ਇਤਿਹਾਸ ਬਾਰੇ ਸੇਵਾਦਾਰ ਨੂੰ ਪੁੱਛਣਾ ਸੀ, ਸੇਵਾਦਾਰ ਇੱਥੇ ਕੋਈ ਨਹੀਂ ਹੈਗਾ, ਪਰ ਇੰਨਾ ਪਤਾ ਆ ਜਿੰਨਾ ਕਿ ਜਾਣਕਾਰੀ ਹੈਗੀ ਆ ਸਾਨੂੰ। ਬਾਕੀ ਆਪਾਂ ਪਤਾ ਕਰਾਂਗੇ। ਥੱਲੇ ਦੋ ਕਿਲੋਮੀਟਰ ਥੱਲੇ ਜਾ ਕੇ ਇੱਕ ਹੋਰ ਡੇਰਾ ਆ, ਉੱਥੇ ਜਿੱਦਾਂ ਸਾਰੇ ਸੇਵਾਦਾਰ ਉੱਥੇ ਚਲੇ ਜਾਂਦੇ ਆ, ਤੇ ਉੱਥੇ ਜੇ ਸਾਨੂੰ ਸੇਵਾਦਾਰ ਟੱਕਰਿਆ ਤਾਂ ਉਹਨਾਂ ਤੋਂ ਇਤਿਹਾਸ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਇੰਨਾ ਤਾਂ ਕਨਫਰਮ ਆ ਵੀ ਬਾਬਾ ਸ਼੍ਰੀ ਚੰਦ ਜੀ ਦੀ ਤੇ ਬਾਬਾ ਸ਼੍ਰੀ ਚੰਦ ਜੀ ਦਾ ਇਹ ਸਥਾਨ ਆ ਚੀਨੀ ਘਾਟੀ।
ਇੱਥੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ ਇੱਥੋਂ, ਤੇ ਸਾਰੀ ਪਹਾੜ ਦੇ ਵਿੱਚ ਦੀ ਆ, ਡੰਡੀਆਂ ਬਣੀਆਂ ਆ ਪਹਾੜ ਦੇ ਵਿੱਚ ਦੀ। ਤੇ ਸਿੱਧੀ ਖੜਵੀਂ ਚੜ੍ਹਾਈ ਆ ਤੇ ਪੈਰ ਦੱਬ ਦੱਬ ਕੇ ਚੱਲੋ ਤੇ ਪਾਣੀ ਦੀ ਬੋਤਲ ਜ਼ਰੂਰ ਲੈ ਕੇ ਆਓ। ਅਸੀਂ ਨਹੀਂ ਲਿਆਂਦੀ, ਅਸੀਂ ਗੱਡੀ 'ਚ ਛੱਡ ਆਏ ਆ ਤੇ ਆਏ ਬਹੁਤ ਦੂਰੋਂ ਆ, ਹੁਣ ਇੱਦਾਂ ਹੌਲੀ ਹੌਲੀ ਤੁਰੇ ਆਉਣਾ। ਵਾਹਿਗੁਰੂ। ਚੜ੍ਹਾਈ ਚੜ੍ਹ ਕੇ ਇਹ ਪਹਿਲੀ ਜਗ੍ਹਾ ਆਉਂਦੀ ਆ ਬਾਬਿਆਂ ਦੀ। ਇੱਥੇ ਛੋਟਾ ਜਿਹਾ ਕਮਰਾ ਬਣਿਆ ਹੈ ਬਾਬਾ ਜੀ ਦੇ ਅੰਦਰ ਧੂਫ ਬੱਤੀ ਕਰਦੀ ਆ, ਮਹਾਰਾਜ ਦੀ ਫੋਟੋ ਪਈ ਆ, ਧੂਣਾ ਵੀ ਲੱਗਾ ਆ ਇੱਥੇ। ਤੇ ਇੱਥੇ ਇਹਨਾਂ ਨੇ ਇੱਕ ਬੋਰਡ ਲਿਖ ਕੇ ਲਾਇਆ ਆ ਵੀ ਜ਼ਰੂਰੀ ਬੇਨਤੀ ਆ ਸਾਧ ਸੰਗਤ ਜੀ ਅੱਗੇ ਕਿ ਆਪ ਜੀ ਆਪਣੀ ਕਮਾਈ ਵਿੱਚੋਂ ਜੋ ਵੀ ਉੱਤੇ ਜਗ੍ਹਾ ਤੇ ਚੜਾਉਂਦੇ ਹੋ ਕਿ ਕਿਰਪਾ ਕਰਕੇ ਉਹ ਗੋਲਕ ਵਿੱਚ ਪਾਓ ਜੀ, ਤਾਂ ਜੋ ਆਪ ਦੀ ਦਿੱਤੀ ਹੋਈ ਸੇਵਾ ਡੇਰੇ ਵਿੱਚ ਸਹੀ ਢੰਗ ਨਾਲ ਵਰਤੀ ਜਾਵੇ। ਤੇ ਅੱਗੇ ਬਹੁਤ ਜ਼ਿਆਦਾ ਸੰਘਣਾ ਜੰਗਲ ਸ਼ੁਰੂ ਹੋਣ ਲੱਗਾ ਆ, ਤਕਰੀਬਨ ਸ਼ੁਰੂ ਹੀ ਆ, ਬਹੁਤ ਸੰਘਣਾ ਜੰਗਲ ਆ। ਤੇ ਟਾਈਮ ਹੁਣ ਹੋ ਗਿਆ ਕੋਈ, ਰੱਬ ਤੁਹਾਡਾ ਭਲਾ ਕਰੇ, ਢਾਈ ਤਿੰਨ ਦਾ ਨਾ। ਤੇ ਇੱਥੇ ਆਪਾਂ ਇਹਨੂੰ ਕੰਟੀਨਿਊ ਰੱਖਾਂਗੇ ਤੇ ਨੈਕਸਟ ਟਾਈਮ ਇਹਨੂੰ ਆਪਾਂ ਕਰਦੇ ਆ, ਕਿਉਂਕਿ ਹੁਣ ਗਿਆ ਨੂੰ ਹਨੇਰਾ ਹੋ ਜਾਣਾ ਆ ਤੇ ਮੂਹਰੇ ਵੀ ਸਾਰਾ ਜੰਗਲ ਆ ਨਾ। ਤੇ ਅਸੀਂ ਪਿੱਛੋਂ ਥੋੜਾ ਟਾਈਮ ਜ਼ਿਆਦਾ ਲਾ ਕੇ ਤੁਰੇ ਸੀਗੇ ਨਾ, ਮਤਲਬ ਕਿ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲ ਗਏ, ਉਧਰ ਟਾਈਮ ਲੱਗ ਗਿਆ, ਰਾਈਟ। ਤੇ ਮੇਰਾ ਤਾਂ ਮੰਨਣਾ ਇਹ ਹੈ ਕਿ ਵੀ ਆਪਾਂ ਇੱਥੋਂ ਹੁਣ ਵਾਪਸੀ ਚੱਲੀਏ, ਰਾਈਟ, ਟਾਈਮ ਲੱਗ ਜਾਣਾ ਨਾ। ਤੇ ਨੈਕਸਟ ਵੀਡੀਓ ਵਿੱਚ ਤੁਹਾਨੂੰ ਜਿਹੜਾ ਪੂਰੀ ਚੋਟੀ ਦੇ ਉੱਤੇ ਤਪ ਸਥਾਨ ਬਣਿਆ ਆ ਉਹ ਤੁਹਾਨੂੰ ਦਿਖਾਵਾਂਗੇ, ਉਹਦੇ ਦਰਸ਼ਨ ਕਰਾਵਾਂਗੇ। ਤੇ ਜਦ ਤੱਕ ਤੁਸੀਂ ਇੱਥੇ ਦਾ ਵਿਊ ਦੇਖੋ।
ਬਾਂਸ ਦੇ ਦਰਖਤ ਆ, ਅਰਜਨ ਦੇ ਪੇੜ ਆ, ਬਹੁਤ ਵਧੀਆ ਬਨਸਪਤੀ ਆ ਇੱਥੇ। ਇਹ ਕਾਹਦਾ ਹੈ ਜੀ? ਇਹ ਕਾਹਦਾ ਹੈ? ਕੜੀ ਪੱਤਾ ਥੋੜੀ ਹੈ ਇਹ। ਕੜੀ ਪੱਤਾ ਇਦਾਂ ਦਾ ਥੋੜੀ ਹੁੰਦਾ ਹੈ। ਸੰਗਤ ਜੀ, ਇੱਥੋਂ ਆਪਾਂ ਵਾਹਿਗੁਰੂ ਤੇ ਇੱਥੋਂ ਵਾਪਸੀ ਕਰਾਂਗੇ ਕਿਉਂਕਿ ਟਾਈਮ ਦੋ ਢਾਈ ਦਾ ਹੋ ਗਿਆ ਆ, ਢਾਈ ਕੁ ਦਾ, ਢਾਈ ਤਿੰਨ ਦਾ, ਸੋਰੀ, ਦੋ ਢਾਈ ਦਾ ਨਹੀਂ, ਢਾਈ ਤੋਂ ਤਿੰਨ ਦਾ ਟਾਈਮ ਹੋ ਗਿਆ ਆ। ਤੇ ਜੇ ਆਪਾਂ ਜਾਵਾਂਗੇ ਟਾਈਮ ਲੱਗੂਗਾ, ਦੋ ਤੋਂ ਢਾਈ ਘੰਟੇ ਲੱਗਣਗੇ ਜਾਂ ਤਿੰਨ ਘੰਟੇ ਲੱਗ ਜਾਣੇ ਆ। ਤੇ ਸਿਆਲਾਂ ਦੇ ਦਿਨ ਦਿਨ ਜਲਦੀ ਹਨੇਰਾ ਹੋ ਜਾਂਦਾ ਆ ਤੇ ਰਾਹ ਦਾ ਵੀ ਸਾਰਾ ਜੰਗਲ ਦਾ ਏਰੀਆ, ਉਹਨੂੰ ਵੀ ਟਾਈਮ ਲੱਗਦਾ। ਇਸ ਕਰਕੇ ਆਪਾਂ ਇਹਨੂੰ ਹੁਣ ਵਾਪਸੀ ਕਰਾਂਗੇ ਤੇ ਕੱਲ ਨੂੰ ਦੁਬਾਰਾ ਆਪਾਂ ਅਹ, ਮੁੜ ਕੇ ਮਾਰਨਿੰਗ ਨਿਕਲਾਂਗੇ ਨਾ, ਮਾਰਨਿੰਗ ਆਵਾਂਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਇੰਨਾ ਹੀ ਕਰਾਂਗੇ ਤੇ ਬਾਕੀ ਕੱਲ ਦੀ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲੋਕੇਸ਼ਨ ਕਿਹੋ ਜਿਹੀ ਲੱਗ ਰਹੀ ਆ, ਇਹ ਜਰੂਰ ਕਮੈਂਟ ਬਾਕਸਾਂ ਵਿੱਚੋਂ ਦੱਸਿਓ ਤੇ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਤੇ ਦੇਖੋ ਤੁਹਾਡੇ ਲਈ ਕਿੱਦਾਂ ਕਿੱਦਾਂ ਦੀਆਂ ਥਾਵਾਂ, ਕਿੱਦਾਂ ਕਿੱਦਾਂ ਦੇ ਜਿੱਦਾਂ ਅ, ਇਹ ਜਗ੍ਹਾ ਜਿਹੜੀ ਆ ਆਮ ਯੂਟਿਊਬਰਾਂ ਨੇ ਨਹੀਂ ਦਿਖਾਈਆਂ ਨਾ, ਕੋਸ਼ਿਸ਼ ਕਰਦੇ ਆ। ਉਹ ਇਤਿ- ਇਤਿਹਾਸਕ ਆ ਇਹ। ਬਾਬਾ ਸ਼੍ਰੀ ਚੰਦ ਜੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬੇਟੇ ਸੀ ਤੇ ਉਹਨਾਂ ਦੀ ਇਹ ਉਹਨਾਂ ਦਾ ਤਪ ਸਥਾਨ ਆ ਇਹ। ਇਹ ਹੈਗਾ ਹੁਸ਼ਿਆਰਪੁਰ ਦੇ ਬਿਲਕੁਲ ਲਾਗੇ, ਨਜ਼ਦੀਕ ਆ ਹੁਸ਼ਿਆਰਪੁਰ ਦੇ ਬਿਲਕੁਲ। ਤੇ ਬਹੁਤ ਸੰਗਤ ਨੂੰ ਨਹੀਂ ਪਤਾ ਹੋਣਾ ਤੇ ਉਹਨਾਂ ਨੂੰ ਇਹ ਵੀਡੀਓ ਦੇਖ ਕੇ ਇੱਕ ਪਤਾ ਲੱਗੂਗਾ। ਤੇ ਫਿਰ ਆਪਾਂ ਇੱਕ ਲੋਕੇਸ਼ਨ ਵੀ ਦੇ ਦੇਵਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਕਿੱਥੋਂ ਕਿੱਦਾਂ ਕਿੱਦਾਂ ਪਹੁੰਚਿਆ ਜਾ ਸਕਦਾ ਨਾ ਇੱਥੇ ਤੱਕ। ਤੇ ਬਾਕੀ ਠੀਕ ਆ ਜੀ, thank you.